ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਜੋ ਅੱਜ ਦਾ ਬਲੌਗ ਹੈ, ਆਪਾਂ ਅੱਜ ਤੁਹਾਨੂੰ ਦਰਸ਼ਨ ਦੀਦਾਰੇ ਕਰਾਵਾਂਗੇ ਜੀ ਗੁਰਦੁਆਰਾ ਮਸਤੂਆਣਾ ਸਾਹਿਬ ਵਿਖੇ। ਸੋ ਰਣਵੀਰ ਸਿੰਘ ਬਿਲਕੁਲ ਤਿਆਰ ਹੈ। ਸੋ ਆਪਾਂ ਪਾ ਦਿੱਤੇ ਚਾਲੇ ਮਸਤੂਆਣਾ ਸਾਹਿਬ ਵੱਲ ਨੂੰ, ਜੋ ਕਿ ਪਿੰਡ ਹਰੇੜੀ ਤੋਂ, ਜੋ ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਪਿੰਡ ਹਰੇੜੀ, ਹਰੇੜੀ ਤੋਂ ਚੰਗਾਲ ਵੱਲ ਨੂੰ ਹੁੰਦਿਆਂ ਹੋਇਆਂ, ਚੰਗਾਲ ਤੋਂ ਜੋ ਕਿ ਰਸਤਾ ਜਾਂਦਾ ਹੈ ਮਸਤੂਆਣਾ ਸਾਹਿਬ ਵੱਲ ਨੂੰ। ਸੋ ਕਾਫੀ ਮੀਂਹ ਪੈਣ ਦੇ ਨਾਲ ਇੱਧਰ ਪਾਣੀ ਵੀ ਕਾਫੀ ਭਰਿਆ ਖੜ੍ਹਾ ਹੈ, ਸੋ ਆਪ ਦੇਖ ਸਕਦੇ ਹੋ। ਸੋ ਕਾਫੀ ਦਿਨਾਂ ਤੋਂ ਬਾਰਿਸ਼ ਹੋ ਰਹੀ ਹੈ, ਕਾਫੀ ਨੁਕਸਾਨ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਹੈ। ਸੋ ਜੋ ਇਹ ਸੜਕ ਹੈ, ਬਿਲਕੁਲ ਆਪਾਂ ਹੁਣ ਪਹੁੰਚ ਚੁੱਕੇ ਹਾਂ ਪਿੰਡ ਚੰਗਾਲ ਦੇ ਵਿੱਚ। ਸੋ ਇਹ ਹਰੇੜੀ ਤੋਂ ਚੰਗਾਲ ਵੱਲ ਨੂੰ ਜੋ ਰਸਤਾ ਹੈ, ਉਹ ਰਸਤਾ ਹੈ। ਚੰਗਾਲ ਦੇ ਵਿੱਚ ਆਪਾਂ ਹੋ ਚੁੱਕੇ ਹਾਂ ਐਂਟਰ। ਉਸ ਤੋਂ ਬਾਅਦ ਆਪਾਂ ਮਸਤੂਆਣਾ ਵਾਲੀ ਸਾਈਡ ਆ ਗਏ ਹਾਂ। ਸੋ ਇਹ ਹੈ ਪਿੰਡ ਚੰਗਾਲ ਦਾ ਸਕੂਲ, ਸਰਕਾਰੀ ਹਾਈ ਸਕੂਲ, ਬਹੁਤ ਹੀ ਸੋਹਣਾ ਸਕੂਲ ਬਣਿਆ ਹੈ। ਸੋ ਜੋ ਕਿ ਆਪਾਂ ਬਿਲਕੁਲ ਮਸਤੂਆਣਾ ਸਾਹਿਬ ਦੇ ਨਜ਼ਦੀਕ ਪਹੁੰਚ ਗਏ ਹਾਂ। ਸੋ ਉਹ ਜੋ ਉੱਪਰਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਬਹੁਤ ਸੋਹਣੇ ਆ, ਜੋ ਕਿ ਖੇਤ ਵਾਲੀ ਕੋਠੇ ਉੱਤੇ ਤਸਵੀਰਾਂ ਬਣਾਈਆਂ ਗਈਆਂ ਹਨ। ਸੋ ਆਪਾਂ ਹੁਣ ਪਹੁੰਚ ਗਏ ਹਾਂ ਮਸਤੂਆਣਾ ਸਾਹਿਬ ਵਿਖੇ, ਜੋ ਕਿ ਇੱਧਰੋਂ ਚੰਗਾਲ ਕਾਂਝਲੇ ਵਾਲੀ ਸਾਈਡ ਤੋਂ ਰਸਤਾ ਜਾਂਦਾ ਹੈ। ਸੋ ਉਸ ਪਾਸਿਓਂ ਮੇਨ ਡਿਉਢੀ ਹੈ। ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਆ ਬਾਹਰ ਦਾ ਦ੍ਰਿਸ਼, ਗੱਡੀਆਂ ਖੜ੍ਹੀਆਂ, ਪਾਰਕਿੰਗ ਵਗੈਰਾ। ਸੋ ਇੱਥੇ ਬਾਹਰ ਹੀ ਦੁਕਾਨਾਂ ਹਨ, ਬਹੁਤ ਦੁਕਾਨਾਂ ਹਨ ਅਤੇ ਅਸੀਂ ਪਹੁੰਚ ਗਏ ਹਾਂ। ਸੋ ਹੁਣ ਆਪਾਂ ਕਰਵਾਵਾਂਗੇ ਜੋੜੇ ਜਮ੍ਹਾਂ। ਸੋ ਰਣਵੀਰ ਸਿੰਘ ਵੀ ਬਿਲਕੁਲ ਤਿਆਰ ਹੈ ਅਤੇ ਬਹੁਤ ਖੁਸ਼ ਹੈ। ਸੋ ਹੁਣ ਆਪਾਂ ਜੋੜੇ ਕਰਵਾ ਕੇ ਜਮ੍ਹਾਂ ਚੱਲਾਂਗੇ ਅੰਦਰ। ਰਣਵੀਰ ਸਿੰਘ, ਉਹ ਦੇਖੋ ਮੂਹਰੇ ਸਾਹਮਣੇ ਜੋੜਾ ਘਰ ਹੈ ਜੀ। ਸੋ ਰਣਵੀਰ ਸਿੰਘ ਕਹਿੰਦਾ, ਮੈਂ ਆਪੇ ਹੀ ਜੋੜੇ ਜਮ੍ਹਾਂ ਕਰਵਾਵਾਂਗਾ। ਜੋੜਾ ਕੱਲਾ ਕੱਲਾ ਕਰਕੇ ਬਾਬਾ ਜੀ ਨੂੰ ਰਣਵੀਰ ਸਿੰਘ ਨੇ ਜੋੜੇ ਫੜਾਏ। ਸੋ ਉਸ ਤੋਂ ਬਾਅਦ ਬਾਬਾ ਜੀ ਨੇ ਰਣਵੀਰ ਸਿੰਘ ਨੂੰ ਹੈਲੋ ਕਰਨ ਦੇ ਲਈ ਕਿਹਾ। ਹੈਲੋ ਕਰਨ ਤੋਂ ਬਾਅਦ ਬਾਬਾ ਜੀ ਨੇ 1-2 ਮਿੰਟ ਰਣਵੀਰ ਸਿੰਘ ਨਾਲ ਕੁਝ ਵਿਚਾਰਾਂ, ਕੁਝ ਗੱਲਾਂ ਕੀਤੀਆਂ ਅਤੇ ਉਸ ਤੋਂ ਬਾਅਦ ਰਣਵੀਰ ਸਿੰਘ ਤੋਂ ਪੁੱਛਿਆ ਕਿ ਉਸਨੇ ਦੱਸਿਆ ਇਹ ਮੇਰੇ ਪਾਪਾ ਜੀ ਹਨ। ਸੋ ਜੋ ਵੀ ਗੁਰਮਤਾ ਹੋਇਆ, ਉਹ ਰਣਵੀਰ ਅਤੇ ਬਾਬਾ ਜੀ ਜਾਣਦੇ ਹਨ। ਸੋ ਉਸ ਤੋਂ ਬਾਅਦ ਆਪਾਂ ਆ ਗਏ ਹਾਂ ਡਿਉਢੀ ਦੇ ਵਿੱਚ। ਇਹ ਜੀ ਡਿਉਢੀ ਦਾ ਦ੍ਰਿਸ਼, ਜੋ ਕਿ ਬਿਲਕੁਲ ਸਾਹਮਣੇ ਫਰੰਟ ਤੋਂ ਡਿਉਢੀ ਦੇ ਵਿੱਚ ਖੜ੍ਹੇ ਹਾਂ ਆਪਾਂ। ਹੁਣ ਇਸ ਤੋਂ ਬਾਅਦ ਆਪਾਂ ਅੰਦਰ ਚੱਲਾਂਗੇ। ਅੰਦਰ ਦਾ ਦ੍ਰਿਸ਼, ਇਹ ਦਰਬਾਰ ਸਾਹਿਬ ਦਾ ਜੋ ਹਾਲ ਹੈ, ਉਹ ਬਾਹਰ ਦਾ ਬਾਹਰੀ ਦ੍ਰਿਸ਼ ਹੈ। ਸੋ ਸ਼ਾਮ ਦਾ ਸਮਾਂ ਸੀ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਦ੍ਰਿਸ਼ ਹੈ। ਮਿੰਨੀਆਂ ਮਿੰਨੀਆਂ ਕਣੀਆਂ ਵੀ ਪੈ ਕੇ ਹਟੀਆਂ ਸਨ। ਸ਼ਾਮ ਦਾ ਵੇਲਾ ਹੈ। ਤੁਸੀਂ ਸੰਗਤ ਜੀ ਜੋ ਦੇਖ ਰਹੇ ਹੋ, ਇਹ ਸਾਰਾ ਨਿਊ ਅਪਡੇਟ ਹੋਇਆ ਹੈ। ਸੋ ਇਹ ਜੋ ਜਗ੍ਹਾ ਹੈ ਨਿਊ ਅਪਡੇਟ ਹੋਈ ਹੈ, ਬਹੁਤ ਸੋਹਣੇ ਤਰੀਕੇ ਦੇ ਨਾਲ ਬਣੀ ਹੈ। ਸੋ ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਦੋ ਨਿਸ਼ਾਨ ਸਾਹਿਬ ਹਨ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਸੋ ਇਹ ਮੇਨ ਗੁਰਦੁਆਰਾ ਗੁਰਸਾਗਰ ਸਾਹਿਬ, ਗੁਰਦੁਆਰਾ ਗੁਰਸਾਗਰ ਸਾਹਿਬ ਮੇਨ ਦਰਬਾਰ ਸਾਹਿਬ ਹੈ, ਜੋ ਕਿ ਆਪਾਂ ਹਾਲ ਦੇ ਵਿੱਚ ਆ ਚੁੱਕੇ ਹਾਂ। ਦੇਖੋ ਕਿੰਨਾ ਸੋਹਣਾ ਦਰਬਾਰ ਸਾਹਿਬ ਹਾਲ ਕਿੰਨਾ ਸੋਹਣਾ ਬਣਿਆ ਹੈ। ਸੋ ਹੁਣ ਆਪਾਂ ਬਿਲਕੁਲ ਤੁਹਾਨੂੰ ਦਰਬਾਰ ਸਾਹਿਬ ਜੀ ਦੇ ਅੰਦਰ ਦੇ ਦਰਸ਼ਨ ਦੀਦਾਰੇ ਕਰਵਾਵਾਂਗੇ। ਸੋ ਰਣਵੀਰ ਸਿੰਘ ਵੀ ਅੱਗੇ ਅੱਗੇ ਚਲਿਆ ਗਿਆ। ਸੋ ਹੁਣ ਆਪਾਂ ਪਹੁੰਚ ਗਏ ਦਰਬਾਰ ਸਾਹਿਬ ਦੇ ਅੰਦਰ, ਜਿੱਥੇ ਕਿ ਕਲਯੁਗ ਮਹਿ ਕੀਰਤਨ ਪ੍ਰਧਾਨਾ, ਹਰ ਜਸ ਕੀਰਤਨ ਹੋ ਰਹੇ ਸਨ। ਬਹੁਤ ਹੀ ਪਿਆਰ ਅਤੇ ਸਤਿਕਾਰ ਦੇ ਨਾਲ ਸੰਗਤਾਂ ਦਰਸ਼ਨ ਦੀਦਾਰੇ ਕਰ ਰਹੀਆਂ ਸਨ ਅਤੇ ਗੁਰਬਾਣੀ ਸਰਵਣ ਕਰ ਰਹੀਆਂ ਤੇ ਆਪ ਵੀ 10 ਮਿੰਟ ਕੀਤੀ। ਸੋ ਆਪ ਜੀ ਦੇਖ ਸਕਦੇ ਹੋ ਇਹ ਦਰਬਾਰ ਸਾਹਿਬ ਦਾ ਦ੍ਰਿਸ਼ ਹੈ। ਅੰਦਰ ਦਰਬਾਰ ਸਾਹਿਬ ਦੇ ਵਿੱਚ ਬੈਠ ਕਰ ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ। ਸੋ ਇਹ ਸੀ ਦਰਬਾਰ ਸਾਹਿਬ ਦਾ ਅੰਦਰਲਾ ਦ੍ਰਿਸ਼। ਹੁਣ ਆਪਾਂ ਦਰਬਾਰ ਸਾਹਿਬ ਦੇ ਬਾਹਰ ਹਾਲ ਦੇ ਵਿੱਚ ਆ ਗਏ ਹਾਂ, ਜਿੱਥੇ ਕਿ ਹੁਕਮਨਾਮਾ ਲਿਖਿਆ ਹੁੰਦਾ ਹੈ। ਸੋ ਸੰਗਤ ਜੀ, ਜੋ ਆਪ ਇਹ ਦੇਖ ਰਹੇ ਹੋ ਸਾਹਮਣੇ live Facebook, YouTube, Instagram Mastuana Sahib 111 channel page ਜੋ ਬਣੇ ਹੋਏ ਹਨ, ਆਪ ਜੀ ਜ਼ਰੂਰ ਫੋਲੋ ਕਰੋ ਤਾਂ ਜੋ ਬਿਲਕੁਲ ਲਾਈਵ ਤੁਸੀਂ ਕਥਾ ਕੀਰਤਨ ਵਿਚਾਰਾਂ ਸੁਣ ਸਕੋ। ਸੋ ਇਹ ਜੋਤ ਆ ਗਈ ਹੈ ਜਿੱਥੇ ਜੋਤ ਲੱਗਦੀ ਹੈ। ਸੋ ਇਹ ਹੈ ਗੁਰਸਾਗਰ ਰਤਨੀ ਭਰਪੂਰੇ ਦਰਬਾਰ ਸਾਹਿਬ ਦਾ। ਸੋ ਤੁਸੀਂ ਦੇਖਿਆ ਅੰਦਰਲਾ ਦ੍ਰਿਸ਼। ਸੋ ਜੋ ਤੁਸੀਂ ਇਹ ਨਕਸ਼ਾ ਇਹ ਦੇਖ ਰਹੇ ਹੋ, ਇਹ ਗੁਰਸਾਗਰ ਦਰਬਾਰ ਸਾਹਿਬ ਦਾ ਹੀ ਹੈ, ਜੋ ਕਿ ਉਹ ਸਾਹਮਣੇ ਡਿਉਢੀ ਬਣੀ ਹੈ, ਦਰਬਾਰ ਸਾਹਿਬ ਹਾਲ ਬਣਿਆ ਹੈ। ਸੋ ਸੰਗਤ ਜੀ, ਹੁਣ ਆਪਾਂ ਆ ਗਏ ਹਾਂ ਸਰੋਵਰ ਵਾਲੇ ਪਾਸੇ। ਇਹ ਸਰੋਵਰ ਵਿੱਚ ਖੜ੍ਹ ਕਰ ਸਰੋਵਰ ਵਾਲੀ ਸਾਈਡ ਤੋਂ ਜੋ ਸ਼ੋਟ ਲੈਤੇ ਗਏ ਹਨ, ਇਹ ਬਾਹਰਲਾ ਦ੍ਰਿਸ਼ ਹੈ।
ਸੋ ਤੁਸੀਂ ਦੇਖ ਸਕਦੇ ਹੋ ਜੋ ਸਰੋਵਰ ਆ, ਤੁਹਾਨੂੰ ਥੱਲੇ ਚੱਲ ਕੇ ਦਿਖਾਉਂਦੇ ਹਾਂ। ਕਾਫੀ ਮੀਂਹ ਦੇ ਕਾਰਨ ਜੋ ਸਰੋਵਰ ਦਾ ਪਾਣੀ ਵੀ ਕਾਫੀ ਭਰ ਚੁੱਕਿਆ ਹੈ, ਜੋ ਕਿ ਮੱਛੀਆਂ ਵੀ ਬਿਲਕੁਲ ਬਾਹਰ ਆਉਣ ਤੱਕ ਜਾ ਰਹੀਆਂ ਹਨ। ਤੇ ਤੁਹਾਨੂੰ ਨਜ਼ਦੀਕ ਜਾ ਕੇ ਦਿਖਾਉਂਦੇ ਹਾਂ। ਸੋ ਇਹ ਦੇਖ ਸਕਦੇ ਹੋ ਤੁਸੀਂ ਪਾਣੀ ਕਿਸ ਲੈਵਲ ਤੱਕ ਚੜ੍ਹਿਆ ਪਿਆ ਹੈ, ਬਿਲਕੁਲ ਉੱਪਰ ਤੱਕ ਭਰਿਆ ਪਿਆ ਹੈ। ਮੱਛੀਆਂ ਵੀ ਬਾਹਰ ਤੱਕ ਆਉਣ ਨੂੰ ਜਾ ਰਹੀਆਂ ਹਨ। ਸੋ ਪਹਿਲਾਂ ਤਾਂ ਰਣਵੀਰ ਨੇ ਵੀ ਜਿੱਦ ਕਰੀ ਕਿ ਪਾਪਾ ਜੀ ਮੈਂ ਇਸ਼ਨਾਨ ਕਰਨਾ ਹੈ, ਮੈਂ ਨਹਾਵਾਂਗਾ, ਇਸ਼ਨਾਨ ਕਰਨਾ ਹੈ। ਪਰ ਉਹ ਇੰਨੀਆਂ ਮੱਛੀਆਂ ਦੇਖ ਕੇ ਥੋੜ੍ਹਾ ਜਿਹਾ ਡਰ ਗਿਆ ਅਤੇ ਉਹਨਾਂ ਨਾਲ ਹਾਸੀ ਮਜ਼ਾਕ, ਮੱਛੀਆਂ ਨਾਲ ਹਾਸੀ ਮਜ਼ਾਕ ਚੌੜ ਕਰ ਰਿਹਾ, ਖੇਡਾਂ ਕਰ ਰਿਹਾ ਉਸ ਨਾਲ। ਤੁਸੀਂ ਦੇਖ ਸਕਦੇ ਹੋ ਸੰਗਤਾਂ ਵੀ ਬੜੇ ਪਿਆਰ ਅਤੇ ਸਤਿਕਾਰ ਦੇ ਨਾਲ ਪੰਜ ਇਸ਼ਨਾਨ ਕਰ ਰਹੀਆਂ ਹਨ। ਰਣਵੀਰ ਇੱਧਰ ਆ ਜਾ ਪੁੱਤ, ਨਹੀਂ ਪੁੱਤ ਨਜ਼ਦੀਕ ਨਹੀਂ ਜਾਣਾ, ਇੱਧਰ ਆ ਜਾ, ਵਾਪਸ ਆ ਜਾ, ਪਿੱਛੇ ਹੋ ਪਿੱਛੇ। ਪਰ ਇਹ ਸੁਣਦਾ ਕਿਸ ਦੀ ਹੈ, ਕਿਸੇ ਦੀ ਵੀ ਨਹੀਂ ਸੁਣਦਾ, ਆਪਣੀ ਹੀ ਮਰਜ਼ੀ ਕਰੇਗਾ। ਮੱਛੀਆਂ ਦੇ ਨਾਲ ਮਜ਼ਾਕ ਕਰ ਰਿਹਾ, ਖੇਡਾਂ ਕਰ ਰਿਹਾ। ਚੱਲ ਪੁੱਤ ਆ ਜਾ, ਚੱਲੀਏ ਉੱਧਰ, ਆ ਜਾ, ਆ ਜਾ, ਆ ਜਾ। ਸੋ ਉਸ ਤੋਂ ਬਾਅਦ ਆਪਾਂ ਵੀਰ ਨੂੰ ਫੜਾਇਆ ਕੈਮਰਾ। ਸੋ ਇੱਕ ਛੋਟੀ ਜਿਹੀ ਕਲਿੱਪ ਆਪਾਂ ਵੀ ਕਰੀ ਤਿਆਰ, ਜੈਕਾਰਾ ਬੁਲਾਇਆ ਰਣਵੀਰ ਸਿੰਘ ਨੇ। ਉਸ ਤੋਂ ਬਾਅਦ ਸੰਗਤ ਜੀ ਤੁਸੀਂ ਦੇਖ ਸਕਦੇ ਹੋ ਇਹ ਗੁਰਦੁਆਰਾ ਜੋ ਕਿ ਸਰੋਵਰ ਸਾਹਿਬ ਦੇ ਬਿਲਕੁਲ ਅੰਦਰਲੇ ਪਾਸੇ ਖੜ੍ਹ ਕੇ ਲਈਆਂ ਤਸਵੀਰਾਂ ਲਈਆਂ ਗਈਆਂ ਹਨ। ਸੋ ਤੁਸੀਂ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਮਾਤਾ ਭੋਲੀ ਕੌਰ ਜੀ, ਜਿੱਥੋਂ ਦੇ ਮੁੱਖ ਸੇਵਾਦਾਰ ਭਾਈ ਹਰਬੇਅੰਤ ਸਿੰਘ ਜੀ ਹਨ, ਜੋ ਕਿ ਇਹਨਾਂ ਦੀ ਸੇਵਾ ਭਾਈ ਹਰਬੰਤ ਸਿੰਘ ਜੀ ਕਰ ਰਹੇ ਹਨ। ਸੋ ਇਹ ਹੈ ਸਰੋਵਰ ਵਾਲੇ ਸਾਈਡ ਤੋਂ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ। ਸੋ ਰਣਵੀਰ ਸਿੰਘ ਇੱਕ ਵਾਰ ਫਿਰ ਤੋਂ ਸਰੋਵਰ ਵੱਲ ਨੂੰ ਚੱਲਿਆ। ਬਹੁਤ ਕਿਹਾ ਕਿ ਰੁਕ ਜਾ, ਪਰ ਉਹ ਉੱਧਰੋਂ ਜਾ ਕੇ ਫਿਰ ਉਹ ਦਰਬਾਰ ਸਾਹਿਬ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਇਹ ਹੈ ਸਰੋਵਰ ਦੇ ਬਿਲਕੁਲ ਥੱਲੇਲੇ ਪਾਸੋਂ ਖੜ੍ਹ ਕੇ ਲਈਆਂ ਗਈਆਂ ਤਸਵੀਰਾਂ। ਤਾਂ ਤੁਸੀਂ ਇੱਕ ਵਾਰ ਵਿਊ ਚੈੱਕ ਕਰ ਸਕਦੇ ਹੋ ਬੱਦਲਾਂ ਦਾ, ਦੇਖੋ ਕਿੰਨਾ ਸੋਹਣਾ ਮੌਸਮ ਅਤੇ ਕਿੰਨਾ ਸੋਹਣਾ ਦ੍ਰਿਸ਼ ਆ ਰਿਹਾ ਹੈ। ਇਹ ਸਾਰਾ ਦਰਬਾਰ ਸਾਹਿਬ ਸਰੋਵਰ ਤੁਸੀਂ ਦੇਖ ਸਕਦੇ ਹੋ। ਸੋ ਇਸ ਤੋਂ ਬਾਅਦ ਤੁਸੀਂ ਇੱਥੋਂ ਹੀ ਦੇਖੋ ਅੰਦਰ ਦਰਬਾਰ ਸਾਹਿਬ ਦੇ ਅੰਦਰ ਜੋ ਕਿ ਭਾਈ ਸਾਹਿਬ ਮਹਾਰਾਜ ਦੀ ਗੁਰੂ ਦੀ ਹਜ਼ੂਰੀ ਦੀ ਤਾਬਿਆ ਬੈਠੇ ਹਨ, ਪਾਠ ਕਰ ਰਹੇ ਹਨ ਅਤੇ ਹਰ ਜਸ ਕੀਰਤਨ ਵੀ ਹੋ ਰਿਹਾ ਹੈ। ਸੋ ਸੰਗਤ ਜੀ ਹੁਣ ਤੁਹਾਨੂੰ ਆਪਾਂ ਦਰਬਾਰ ਸਾਹਿਬ ਦੇ ਅੰਦਰ ਵੀ ਲੈ ਕੇ ਚੱਲਾਂਗੇ, ਅੰਦਰਲੇ ਦਰਸ਼ਨ ਦੀਦਾਰੇ ਵੀ ਕਰਵਾਵਾਂਗੇ।
ਸੋ ਹੁਣ ਆਪਾਂ ਪਹੁੰਚ ਗਏ ਹਾਂ ਦਰਬਾਰ ਸਾਹਿਬ ਦੇ ਬਿਲਕੁਲ ਅੰਦਰ, ਜੋ ਕਿ ਆਪਾਂ ਬੈਕ ਸਾਈਡ ਤੋਂ ਤਸਵੀਰਾਂ ਲਈਆਂ ਸਨ, ਤੁਸੀਂ ਦੇਖ ਸਕਦੇ ਹੋ। ਸੋ ਉਸ ਤੋਂ ਬਾਅਦ ਆਪਾਂ ਆ ਗਏ ਦਰਬਾਰ ਸਾਹਿਬ ਦੇ ਬਾਹਰ। ਇਹ ਹੈ ਮੇਨ ਗੁਰਦੁਆਰਾ ਸਾਹਿਬ ਮਾਤਾ ਭੋਲੀ ਕੌਰ ਜੀ, ਜੋ ਕਿ ਸੰਤ Baba Atar singh g ਦੇ ਮਾਤਾ ਜੀ ਸਨ, ਜਿਨ੍ਹਾਂ ਦੀ ਕੁੱਖੋਂ ਸੰਤਾਂ ਜੀ ਨੇ ਜਨਮ ਲਿਆ। ਸੋ ਇਹ ਹੈ ਗੁਰੂ ਕਾ ਲੰਗਰ। ਇਹ ਲੰਗਰ ਤੁਸੀਂ ਦੇਖ ਸਕਦੇ ਹੋ, ਪੱਕਾ ਸ਼ੈੱਡ ਪਾਇਆ ਹੈ, ਬਹੁਤ ਸੋਹਣਾ ਪ੍ਰਬੰਧ ਹੈ। ਇਸ ਦਾ ਪ੍ਰਬੰਧ ਭਾਈ ਹਰਬੰਤ ਸਿੰਘ ਜੀ ਚਲਾ ਰਹੇ ਨੇ। ਬਹੁਤ ਸੁਚੱਜੇ ਤੇ ਸੋਹਣੇ ਤਰੀਕੇ ਦੇ ਨਾਲ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਸੰਭਾਲ ਕਰ ਰਹੇ ਹਨ। ਸੋ ਉਸ ਤੋਂ ਬਾਅਦ ਜੋ ਤੁਸੀਂ ਇਹ ਸੜਕ ਦੇਖ ਰਹੇ ਹੋ, ਇਹ ਲਿੱਦੜਾਂ ਵੱਲ, ਜੋ ਕਾਂਝਲੇ ਵੱਲ ਲਿੱਦੜਾਂ ਵੱਲ ਰਸਤਾ ਹੈ, ਇਹ ਮੁੱਖ ਸੜਕ ਹੈ। ਇਹ ਬਿਲਕੁਲ ਇਸ ਦੇ ਮਾਤਾ ਭੋਲੀ ਦਰਬਾਰ ਸਾਹਿਬ ਜੀ ਦੇ ਬੈਕ ਸਾਈਡ 'ਤੇ ਹੈ। ਸੋ ਸਾਹਮਣੇ ਨਿਸ਼ਾਨ ਸਾਹਿਬ ਤੁਸੀਂ ਦੇਖ ਸਕਦੇ ਹੋ। ਸੋ ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵਿਖੇ। ਇਹ ਹੈ ਬੁੰਗਾ ਸਾਹਿਬ, ਜਿੱਥੇ ਸੰਤਾਂ ਜੀ ਨੇ, ਸੰਤ Baba Atar singh g ਨੇ ਤਪੱਸਿਆ ਕਰੀ ਅਤੇ ਇੱਥੇ ਹੀ ਬੈਠ ਕਰ ਸਰੋਵਰ ਦੀ ਸੇਵਾ ਕਰਵਾਈ। ਸੋ ਆਪ ਜੀ ਦਰਸ਼ਨ ਕਰ ਸਕਦੇ ਹੋ। ਸੋ ਇਸ ਦੇ ਬਿਲਕੁਲ ਨਜ਼ਦੀਕ ਤੁਸੀਂ ਦੇਖ ਸਕਦੇ ਹੋ ਜੋ ਕਿ ਸੰਤ Baba Atar singh g ਗੁਰਮਤਿ ਕਾਲਜ, ਇਹ ਗੁਰਮਤਿ ਕਾਲਜ ਬਣਿਆ ਹੈ ਅਤੇ ਨਾਲ ਹੀ ਇੱਥੇ ਹੋਸਟਲ ਬਣਿਆ ਹੈ। ਇੱਥੇ ਗੁਰਮਤਿ ਦੀ ਸਿਖਲਾਈ, ਵਿੱਦਿਆ ਦੀ, ਗੁਰਮਤਿ ਦੀ, ਗੱਤਕਾ ਦੀ ਸਿਖਲਾਈ ਦਿੱਤੀ ਜਾਂਦੀ ਹੈ। ਸੋ ਹੁਣ ਆਪਾਂ ਪਹੁੰਚ ਗਏ ਹਾਂ ਅਕਾਲ ਕਾਲਜ ਆਫ ਐਜੂਕੇਸ਼ਨ। ਸੋ ਇਹ ਅਕਾਲ ਕਾਲਜ ਆਫ ਐਜੂਕੇਸ਼ਨ, ਗੁਰਦੁਆਰਾ ਮਸਤੂਆਣਾ ਸਾਹਿਬ ਸੰਗਰੂਰ, NCTE ਵੱਲੋਂ ਮਾਨਤਾ ਪ੍ਰਾਪਤ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਸੰਬੰਧਿਤ ਹੈ। ਸੋ ਤੁਸੀਂ ਦੇਖ ਸਕਦੇ ਹੋ ਇਹ ਕਾਲਜ। ਸੋ ਬਿਲਕੁਲ ਇਸ ਦੇ ਨਾਲ ਹੀ ਜਿੱਥੇ ਕਿ ਛੋਲੇ ਪੂਰੀਆਂ ਦਾ ਲੰਗਰ ਲੱਗਦਾ ਹੈ। ਇਹ ਲੰਗਰ ਪਿੰਡ ਲੱਡਾ ਵੱਲੋਂ ਜੋ ਕਿ ਪੱਕੇ ਤੌਰ 'ਤੇ ਪੱਕੇ ਸ਼ੈੱਡ ਪਾ ਕੇ ਤਿਆਰ ਕੀਤਾ ਗਿਆ। ਜਦੋਂ ਕਿ ਸੰਗਤ ਜੀ ਦੱਸ ਦਈਏ, ਜਦੋਂ ਇੱਥੇ ਬਰਸੀ ਹੁੰਦੀ ਹੈ, ਸੰਤਾਂ ਦੀ ਬਰਸੀ ਵਾਲੇ ਦਿਨਾਂ 'ਚ ਬਹੁਤ ਵੱਡੇ ਪੱਧਰ 'ਤੇ ਲੰਗਰ ਲੱਗਦੇ ਹਨ। ਸੋ ਤੁਸੀਂ ਜੋ ਇਹ ਲੰਗਰ ਦੇਖ ਰਹੇ ਹੋ, ਇਹ ਵੜਬਰ ਹਰੀਗੜ੍ਹ ਭੈਣੀ ਜੱਸਾ ਦਾ ਲੰਗਰ ਹੈ। ਇਹ ਵੀ ਪੱਕੇ ਸ਼ੈੱਡ ਦੇ ਨਾਲ ਤਿਆਰ ਕੀਤਾ ਗਿਆ ਹੈ, ਤਾਂ ਕਿ ਸੰਗਤਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਮੀਂਹ ਕਣੀ ਦੇ ਵਿੱਚ ਕੋਈ ਪਰੇਸ਼ਾਨੀ ਨਾ ਆਵੇ ਇਸ ਦੇ ਲਈ। ਸੋ ਤੁਸੀਂ ਦੇਖ ਸਕਦੇ ਹੋ ਮੇਨ ਗਰਾਊਂਡ, ਜੋ ਕਿ ਅਕਾਲ ਅਕੈਡਮੀ ਦਾ ਗਰਾਊਂਡ ਹੈ। ਸੋ ਇੱਧਰ ਜੋ ਤੁਸੀਂ ਦੇਖ ਸਕਦੇ ਹੋ, ਇਹ ਵੀ ਲੰਗਰ ਬਣਿਆ ਹੋਇਆ ਹੈ। ਸੋ ਬਹੁਤ ਸੋਹਣਾ। ਹੁਣ ਆਪਾਂ ਆ ਗਏ ਗੁਰਸਾਗਰ ਦੇ ਦਰਬਾਰ ਸਾਹਿਬ ਦੇ ਜੋ ਬੈਕ ਸਾਈਡ ਤੇ ਹੈ, ਜੋ ਸੜਕ ਹੈ ਬੈਕ ਸਾਈਡ ਤੇ ਬਿਲਕੁਲ ਉੱਥੇ ਖੜ੍ਹੇ ਹਾਂ ਸੰਗਤ ਜੀ। ਸੋ ਇੱਧਰ ਜੋ ਸਾਈਨ ਬੋਰਡ ਲੱਗੇ ਹਨ, ਆਪਾਂ ਜਿੱਥੋਂ ਦੀ ਹੋ ਕੇ ਆਏ ਹਾਂ, ਸੰਤ ਅਤਰ ਸਿੰਘ ਗੁਰਮਤਿ ਕਾਲਜ, ਗੁਰਦੁਆਰਾ ਸਾਹਿਬ ਅਕਾਲ ਬੁੰਗਾ ਅਤੇ ਅਕਾਲ ਕਾਲਜ ਆਫ ਐਜੂਕੇਸ਼ਨ, ਜਿਹੜੇ ਪਾਸੇ ਆਪਾਂ ਆਏ ਹਾਂ। ਸੋ ਆਪ ਜੀ ਦੇਖ ਸਕਦੇ ਹੋ, ਇਹ ਮੇਨ ਗਰਾਊਂਡ ਹੈ, ਅਕਾਲ ਅਕੈਡਮੀ ਦਾ ਮੇਨ ਗਰਾਊਂਡ, ਜਿੱਥੇ ਕਿ ਗਰਲਜ਼ ਬੋਆਏਜ਼ ਪ੍ਰੈਕਟਿਸ ਲਾਉਂਦੇ ਹਨ। ਸੋ ਬਿਲਕੁਲ ਇਹਦੇ ਸਾਹਮਣੇ ਹੀ ਗੁਰਸਾਗਰ ਗੁਰਦੁਆਰਾ ਸਾਹਿਬ ਦਾ ਜੋ ਮੇਨ ਲੰਗਰ ਹਾਲ ਹੈ। ਆਪਾਂ ਅੰਦਰ ਚੱਲ ਕੇ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਉਂਦੇ ਹਾਂ। ਇਹ ਮੇਨ ਲੰਗਰ ਹੈ ਜੀ। ਸੋ ਇਹ ਹੈ ਅਕਾਲ ਕਾਲਜ ਗੁਰਸਾਗਰ ਮਸਤੂਆਣਾ ਸਾਹਿਬ ਦਫ਼ਤਰ, ਮੇਨ ਦਫ਼ਤਰ ਹੈ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਕਰਨ ਦੇ ਲਈ, ਕਿਸੇ ਸੇਵਾ ਦੇ ਲਈ ਤੁਸੀਂ ਇਸ ਦਫ਼ਤਰ ਵਿੱਚ ਸੰਪਰਕ ਕਰ ਸਕਦੇ ਹੋ। ਸੋ ਹੁਣ ਇੱਧਰਲੇ ਪਾਸੇ ਆਪਾਂ ਪਹੁੰਚ ਗਏ ਹਾਂ ਲੰਗਰ ਦੇ ਵਿੱਚ, ਬਿਲਕੁਲ ਨਾਲ ਹੀ ਲੰਗਰ ਹੈ, ਜਿੱਥੇ ਜੂਠੇ ਬਰਤਨਾਂ ਦੀ ਸੇਵਾ ਹੋ ਰਹੀ ਹੈ। ਸੋ ਸੰਗਤਾਂ ਬੜੇ ਹੀ ਪਿਆਰ ਤੇ ਸ਼ਰਧਾ ਭਾਵਨਾ ਦੇ ਨਾਲ ਸੇਵਾ ਵਿੱਚ ਜੁਟੀਆਂ ਹਨ ਅਤੇ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਸੰਗਤ ਜੀ ਲੰਗਰ ਛਕ ਰਹੀਆਂ ਨੇ ਅਤੇ ਸੇਵਾਦਾਰ ਸੇਵਾ ਕਰ ਰਹੇ ਹਨ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਇ ਅਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਨਾਨਕ ਪੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹਿ, ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਹੇ। ਸੋ ਮਹਾਂਵਾਕਾਂ ਅਨੁਸਾਰ। ਸੋ ਹੁਣ ਤੁਸੀਂ ਦੇਖ ਸਕਦੇ ਹੋ, ਇਹ ਅਕਾਲ ਗਰਲਜ਼ ਦਾ ਜੋ ਹੋਸਟਲ ਹੈ। ਸੋ ਬਿਲਕੁਲ ਤੁਸੀਂ ਸਾਹਮਣੇ ਦੇਖ ਸਕਦੇ ਹੋ ਸੰਤ ਅਤਰ ਸਿੰਘ ਅਕਾਲ ਅਕੈਡਮੀ, ਇਹ ਮੇਨ ਅਕੈਡਮੀ ਹੈ ਜੋ ਬਿਲਕੁਲ ਵਿਚਕਾਰ ਬਣੀ ਹੋਈ ਹੈ। ਅਕਾਲ ਅਕੈਡਮੀ, ਸੰਤ ਅਤਰ ਸਿੰਘ ਅਕਾਲ ਅਕੈਡਮੀ। ਸੋ ਬਿਲਕੁਲ ਅਕੈਡਮੀ ਦੇ ਸਾਹਮਣੇ ਇੱਧਰਲੇ ਪਾਸੇ, ਸੱਜੇ ਪਾਸੇ, ਖੱਬੇ ਪਾਸੇ ਤੁਸੀਂ ਦੇਖ ਸਕਦੇ ਹੋ ਜੋ ਕਿ ਰਣਵੀਰ ਸਿੰਘ ਨੇ ਮੱਥਾ ਟੇਕਿਆ ਗੁਰਦੁਆਰਾ ਅੰਗੀਠਾ ਸਾਹਿਬ ਨੂੰ, ਸੱਚਖੰਡ ਨੂੰ ਸਜਦਾ ਕੀਤਾ, ਮੱਥਾ ਟੇਕਿਆ। ਸੰਗਤ ਜੀ, ਇੱਕ ਵਾਰ ਤੁਸੀਂ ਵਿਊ ਚੈੱਕ ਕਰੋ, ਦਰਸ਼ਨ ਦੀਦਾਰੇ ਕਰੋ, ਨਿਸ਼ਾਨ ਸਾਹਿਬ ਝੂਲ ਰਹੇ ਹਨ, ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ। ਇੱਧਰ ਵੀ ਬਿਲਕੁਲ ਨਿਊ ਅਪਡੇਟ ਹੋਇਆ ਹੈ, ਬਿਲਕੁਲ ਸਾਰਾ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਬਿਲਕੁਲ ਦੁਬਾਰੇ ਤਿਆਰ ਹੋਇਆ ਹੈ। ਤੁਹਾਨੂੰ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਵਾਵਾਂਗੇ ਸੰਗਤ ਜੀ। ਬਹੁਤ ਹੀ ਸੋਹਣਾ ਦਰਬਾਰ ਸਾਹਿਬ ਤਿਆਰ ਕੀਤਾ ਗਿਆ ਹੈ। ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਨਿਸ਼ਾਨ ਸਾਹਿਬ ਝੂਲ ਰਹੇ ਹਨ ਤੇ ਤੁਸੀਂ ਦੇਖ ਸਕਦੇ ਹੋ, ਹੁਣ ਆਪਾਂ ਬਿਲਕੁਲ ਦਰਬਾਰ ਸਾਹਿਬ ਦੇ ਲਾਗੇ ਪਹੁੰਚ ਚੁੱਕੇ ਹਾਂ। ਸੋ ਹੁਣ ਆਪਾਂ ਦਰਬਾਰ ਸਾਹਿਬ ਦੇ ਅੰਦਰ ਵੱਲ ਜਾ ਕੇ ਤੁਹਾਨੂੰ ਦਰਸ਼ਨ ਦੀਦਾਰ ਕਰਵਾਉਂਦੇ ਹਾਂ। ਸੋ ਹੁਣ ਆਪਾਂ ਪਹੁੰਚ ਗਏ ਹਾਂ ਦਰਬਾਰ ਸਾਹਿਬ ਦੇ ਵਿੱਚ, ਗੁਰਦੁਆਰਾ ਅੰਗੀਠਾ, ਸੱਚਖੰਡ ਅੰਗੀਠਾ ਸਾਹਿਬ ਦੇ ਦਰਬਾਰ ਸਾਹਿਬ ਦੇ ਵਿੱਚ ਮੌਜੂਦ ਹਾਂ। ਤੁਸੀਂ ਦਰਸ਼ਨ ਕਰ ਸਕਦੇ ਹੋ। ਆਪਾਂ ਮੱਥਾ ਟੇਕ ਕੇ ਬੈਠ ਕਰ ਜੋ ਵੀਡੀਓ ਬਣਾਈ ਸੀ, ਤੁਸੀਂ ਦੇਖ ਸਕਦੇ ਹੋਗੇ। ਉੱਪਰ ਛੱਤਾਂ ਦਾ ਕੰਮ ਦੇਖੋ ਤੁਸੀਂ ਸੰਗਤ ਜੀ, ਸਾਰਾ ਦੇ ਵਿੱਚ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਕੰਮ ਕੀਤਾ ਗਿਆ ਹੈ। ਅੰਦਰ ਬੈਠ ਕੇ ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ। ਭਾਈ ਸਾਹਿਬ ਜੀ ਰਹਿਰਾਸ ਦਾ ਪਾਠ ਕਰ ਰਹੇ ਸਨ ਅਤੇ ਅਖੰਡ ਪਾਠ ਸਾਹਿਬ ਵੀ ਪ੍ਰਕਾਸ਼ ਹੋਏ ਸਨ, ਪਾਠੀ ਸਿੰਘ ਪਾਠ ਕਰ ਰਹੇ ਸਨ ਅਤੇ ਸੰਗਤਾਂ ਬੜੇ ਪਿਆਰ ਅਤੇ ਸ਼ਰਧਾ ਭਾਵਨਾ ਦੇ ਨਾਲ ਪਾਠ ਸਰਵਣ ਕਰ ਰਹੀਆਂ ਸਨ। ਸੋ ਤੁਸੀਂ ਹੁਣ ਆਪਾਂ ਆ ਗਏ ਹਾਂ ਬਾਹਰ, ਜੋ ਕਿ ਸੱਚਖੰਡ ਅੰਗੀਠਾ ਸਾਹਿਬ ਦਾ ਮੇਨ ਸਰੋਵਰ ਹੈ, ਜੋ ਕਿ ਇਹ ਪਿਛਲੇ ਪਾਸੇ ਹੈ। ਸੋ ਤੁਸੀਂ ਸਾਹਮਣੇ ਦੇਖ ਸਕਦੇ ਹੋ ਜਲ ਦੇ ਵਿੱਚ ਜੋ ਗੁਰਦੁਆਰਾ ਸਾਹਿਬ ਬਣਿਆ, ਦਰਬਾਰ ਸਾਹਿਬ ਬਣਿਆ ਹੋਇਆ ਹੈ। ਇਹ ਸੱਚਖੰਡ ਅੰਗੀਠਾ ਸਾਹਿਬ ਦਾ ਦਰਬਾਰ ਸਾਹਿਬ ਹੈ, ਜੋ ਤੁਸੀਂ ਦੇਖ ਰਹੇ ਹੋਗੇ ਬਿਲਕੁਲ ਸਰੋਵਰ ਦੇ ਵਿਚਕਾਰ ਬਣਿਆ ਹੈ। ਇਹ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਦੇ ਬੈਕ ਸਾਈਡ 'ਤੇ ਬਣਿਆ ਹੈ। ਤੁਸੀਂ ਦਰਸ਼ਨ ਦੀਦਾਰੇ ਕਰਨ ਆਵੋ ਤਾਂ ਇੱਥੇ ਜ਼ਰੂਰ ਦਰਸ਼ਨ ਦੀਦਾਰੇ ਕਰਕੇ ਜਾਇਓ। ਸੋ ਸੰਗਤ ਜੀ, ਉਸ ਤੋਂ ਬਾਅਦ ਵਿਊ ਬਹੁਤ ਸੋਹਣਾ ਆ ਰਿਹਾ ਸੀ ਅਤੇ ਅਸੀਂ ਲਈਆਂ ਦੋ ਤਿੰਨ ਫੋਟੋਆਂ। ਸੋ ਪਿਕਸ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਆ ਰਿਹਾ ਹੈ। ਤਾਂ ਆਪਾਂ ਦੋ ਤਿੰਨ ਫੋਟੋਆਂ ਕੀਤੀਆਂ, ਤੁਸੀਂ ਦੇਖ ਸਕਦੇ ਹੋ ਸੰਗਤ ਜੀ। ਸ਼ਾਮ ਦਾ ਵੇਲਾ ਸੀ, ਬਿਲਕੁਲ ਹਨੇਰਾ ਹੋ ਰਿਹਾ ਸੀ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਯਾਦਗਾਰੀ ਨਿਵਾਸ, ਇਹ ਸੰਗਤਾਂ ਦੇ ਲਈ ਬਣਾਇਆ ਗਿਆ ਹੈ। ਸੰਗਤਾਂ ਨੇ ਜਦੋਂ ਵੀ ਠਹਿਰਨਾ ਹੋਵੇ ਤਾਂ ਇੱਥੇ ਜ਼ਰੂਰ ਕੰਟੈਕਟ ਕਰਨ। ਸੋ ਇੱਧਰਲੇ ਪਾਸੇ ਜੋ ਕਿ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਦਾ ਮੇਨ ਲੰਗਰ ਹਾਲ ਹੈ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਹੈ ਲੰਗਰ ਹਾਲ, ਜੋ ਕਿ ਦਿਨ ਰਾਤ ਚੱਲਦਾ ਹੈ। ਸੋ ਉਸ ਤੋਂ ਬਾਅਦ ਆਪਾਂ ਚੱਲ ਪਏ ਵਾਪਸ, ਫਿਰ ਵਾਪਸ ਨੂੰ ਹੋ ਗਏ ਹਾਂ। ਸੋ ਤੁਸੀਂ ਜੋ ਸ਼ੈੱਡ ਦੇਖ ਰਹੇ ਹੋ, ਇਹ ਵੀ ਇੱਕ ਲੰਗਰ ਹਾਲ ਹੈ, ਜੋ ਕਿ ਬਰਸੀ ਵੇਲੇ ਇੱਥੇ ਸੰਗਤਾਂ ਵੱਲੋਂ, ਪਿੰਡਾਂ ਵੱਲੋਂ ਰਲ ਮਿਲ ਕੇ ਲੰਗਰ ਲਗਾਏ ਜਾਂਦੇ ਹਨ। ਇਹ ਘੱਟ ਤੋਂ ਘੱਟ 5-6 ਪਿੰਡਾਂ ਦਾ ਲੰਗਰ ਹਾਲ ਹੈ। ਸੋ ਤੁਸੀਂ ਦੇਖ ਸਕਦੇ ਹੋ ਉਪਲੀ, ਧਨੌਲਾ, ਅਤਰ ਸਿੰਘ ਵਾਲਾ, ਕਾਨੇ ਕੇ, ਭੂਰੇ ਅਤੇ ਇੱਕ ਦੋ ਹੋਰ ਪਿੰਡ ਹਨ। ਸਾਰਿਆਂ ਨੇ ਰਲ ਮਿਲ ਕਰ ਇੱਥੇ ਲੰਗਰ ਲਗਾਏ ਜਾਂਦੇ ਹਨ। ਸੋ ਇਹ ਹੈ, ਤੁਸੀਂ ਦੇਖ ਸਕਦੇ ਹੋ ਪਿੰਡ ਬਡਰੁੱਖਾਂ ਦਾ ਮੇਨ ਜੋ ਕਿ ਲੰਗਰ ਹਾਲ ਤਿਆਰ ਕੀਤਾ ਗਿਆ ਹੈ। ਜੋ ਇਹ ਲੰਗਰ ਹਾਲ ਹੈ, ਇਹ ਗੁਰਸਾਗਰ ਦੇ ਬਿਲਕੁਲ ਬੈਕ ਸਾਈਡ 'ਤੇ ਬਣਿਆ ਹੋਇਆ ਹੈ। ਹੁਣ ਆਪਾਂ ਵਾਪਸ ਲਈ ਰਵਾਨਗੀ ਲਈ ਚਾਲੇ ਪਾ ਦਿੱਤੇ ਹਨ। ਹਨੇਰਾ ਵੀ ਹੋ ਚੁੱਕਿਆ ਸੀ, ਸ਼ਾਮ ਦਾ ਵੇਲਾ ਸੀ, ਕਿਉਂਕਿ ਹਨੇਰਾ ਮੱਠਾ ਮੱਠਾ ਹਨੇਰਾ ਵੀ ਹੋ ਰਿਹਾ ਸੀ, ਲਾਈਟਾਂ ਲੱਗ ਚੁੱਕੀਆਂ ਸਨ। ਅਤੇ ਉਸ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਜੀ ਜੋੜਾ ਘਰ ਦੁਬਾਰਾ। ਜੋੜਾ ਘਰ ਪਹੁੰਚ ਕੇ ਰਣਵੀਰ ਸਿੰਘ ਨੇ ਬਾਬਾ ਜੀ ਨੂੰ ਫਿਰ ਤੋਂ ਜੋੜੇ ਵਾਪਸ ਕਰਨ ਦੇ ਲਈ ਕਿਹਾ। ਬਾਬਾ ਜੀ ਨੇ ਟੋਕਨ ਮੰਗਿਆ। ਟੋਕਨ ਬਾਬਾ ਜੀ ਨੂੰ ਆਪਾਂ ਪਹਿਲਾਂ ਫੜਾ ਦਿੱਤਾ ਸੀ ਅਤੇ ਹੁਣ ਬਾਬਾ ਜੀ ਨੇ ਰਣਵੀਰ ਨੂੰ ਜੋੜੇ ਜੁੱਤੇ ਫੜਾ ਦਿੱਤੇ ਹਨ। ਸੋ ਰਣਵੀਰ ਸਿੰਘ ਨੇ ਇਕੱਲਾ ਕਰਕੇ ਜੋੜਾ ਥੱਲੇ ਉਤਾਰਿਆ।
ਸੰਗਤ ਜੀ, ਇੱਥੇ ਆ ਕੇ ਬਹੁਤ ਹੀ ਮਨ ਨੂੰ ਸਕੂਨ, ਸ਼ਾਂਤੀ ਮਿਲੀ ਅਤੇ ਦਰਸ਼ਨ ਦੀਦਾਰੇ ਕਰੇ, ਬਹੁਤ ਹੀ ਵਧੀਆ ਲੱਗਿਆ। ਸੋ ਹੁਣ ਰਣਵੀਰ ਸਿੰਘ ਨੇ ਚੱਪਲਾਂ ਆਪਣੇ ਹੱਥਾਂ ਦੇ ਨਾਲ ਮੇਰੇ ਪੈਰਾਂ ਦੇ ਵਿੱਚ ਪਾਈਆਂ। ਉਸ ਤੋਂ ਬਾਅਦ ਆਪਣੀਆਂ ਵੀ ਚੱਪਲਾਂ ਨੂੰ ਠੀਕ ਕਰਕੇ ਪਾਉਂਦਾ ਹੋਇਆ। ਉਸ ਤੋਂ ਬਾਅਦ ਸੰਗਤ ਜੀ, ਅਸੀਂ ਜੋੜੇ ਆਪਣੇ ਵਾਪਸ ਲੈ ਕੇ ਮੋਟਰਸਾਈਕਲ ਦੇ ਕੋਲ ਆਏ ਅਤੇ ਰਣਵੀਰ ਸਿੰਘ ਨੇ ਲਾਈ ਮੋਟਰਸਾਈਕਲ ਦੀ ਚਾਬੀ ਅਤੇ ਜਲਦੀ ਜਲਦੀ ਕਹਿਣ ਲੱਗਿਆ ਕਿ ਚਲੋ ਪਾਪਾ ਜੀ, ਟਾਈਮ ਬਹੁਤ ਹੋ ਗਿਆ, ਹਨੇਰਾ ਵੀ ਹੋ ਰਿਹਾ ਹੈ। ਅਤੇ ਉਸ ਤੋਂ ਬਾਅਦ ਆਪਾਂ ਵਾਪਸ ਲਈ ਚਾਲੇ ਪਾ ਦਿੱਤੇ। ਸੰਗਤ ਜੀ, ਇੱਥੇ ਇਹ ਕਾਲਜਾਂ ਦਾ, ਖੇਡਾਂ ਦਾ ਮੇਨ ਗੜ੍ਹ ਹੈ। ਤੁਸੀਂ ਦੇਖ ਸਕਦੇ ਹੋ ਅਕਾਲ ਕਾਲਜ ਆਫ ਫਾਰਮੇਸੀ ਟੈਕਨੋਲੋਜੀ। ਉਸ ਤੋਂ ਬਾਅਦ ਅਕਾਲ ਡਿਗਰੀ ਕਾਲਜ ਮਸਤੂਆਣਾ ਸਾਹਿਬ, ਜੋ ਕਿ ਮੇਨ ਹੈ। ਸੋ ਇਹ ਮੇਨ ਜਗ੍ਹਾ ਹੈ, ਇੱਥੇ ਕਾਲਜ ਖੇਡਾਂ ਦੇ ਲਈ ਮੇਨ ਗੜ੍ਹ ਹੈ। ਬਹੁਤ ਦੂਰੋਂ ਦੂਰੋਂ ਸਟੂਡੈਂਟ ਇੱਥੇ ਪੜ੍ਹਨ ਦੇ ਲਈ ਆਉਂਦੇ ਹਨ। ਸੋ ਤੁਸੀਂ ਦੇਖ ਸਕਦੇ ਹੋ ਜੋ ਇਹ ਦ੍ਰਿਸ਼ ਬਾਹਰ ਦਾ ਦ੍ਰਿਸ਼ ਹੈ, ਮੇਨ ਰੋਡ ਤੋਂ ਮੇਨ ਗੇਟ ਹੈ, ਜੋ ਮੇਨ ਗੇਟ ਹੈ। ਦੁਕਾਨਾਂ ਹਨ ਇੱਥੇ, ਬਹੁਤ ਭਾਰੀ ਮਾਤਰਾ ਦੁਕਾਨਾਂ ਲੱਗੀਆਂ ਹੋਈਆਂ ਹਨ। ਸੋ ਮੇਨ ਹਾਈਵੇ ਹੈ। ਉਸ ਤੋਂ ਬਾਅਦ ਫਿਰ ਆਪਾਂ ਫਿਰ ਤੋਂ ਹਰੇੜੀ ਲਈ ਰਵਾਨਗੀ ਚਾਲੇ ਪਾ ਦਿੱਤੇ ਹਨ। ਸੋ ਆਪਾਂ ਟੇਕਿਆ ਮੱਥਾ ਅਤੇ ਆਪਾਂ ਹੋ ਗਏ ਰਵਾਨਾ। ਸੋ ਸੰਗਤ ਜੀ, ਜੇਕਰ ਸਾਡੀਆਂ ਵੀਡੀਓਜ਼ ਤੁਹਾਨੂੰ ਪਸੰਦ ਆਉਂਦੀਆਂ ਨੇ, ਸਾਫ਼ ਸੁਥਰੀਆਂ ਵੀਡੀਓ ਦੇਖਣ ਦੇ ਲਈ ਲਾਈਕ, ਕਮੈਂਟ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਆਪ ਜੀ ਦਾ ਧੰਨਵਾਦ ਕੀਤਾ ਜਾਏਗਾ। ਸੋ ਸੰਗਤ ਜੀ, ਹੁਣ ਆਪਾਂ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਵਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।